ਸੀਵਰੇਜ ਦੀ ਗੰਦੇ ਪਾਣੀ ਦੀ ਸਮੱਸਿਆ ਕਾਰਨ ਨਗਰ ਵਾਸੀਆਂ ਵੱਲੋਂ ਨਗਰ ਕੌਂਸਲ ਗੋਨਿਆਣਾ ਖਿਲਾਫ ਜਤਾਇਆ ਗਿਆ ਰੋਸ। ਸਤਿ ਸ਼੍ਰੀ ਅਕਾਲ ਦੋਸਤੋ, ਗੱਲ ਮੇਰੇ ਸ਼ਹਿਰ ਦੀ ਪ੍ਰੋਗਰਾਮ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਜੀ ਦਸ਼ਮੇਸ਼ ਨਗਰ ਗਲੀ ਨੰਬਰ 3 ਦੇ ਵਿੱਚ। ਗਲੀ ਵਾਸੀ ਇਕੱਠੇ ਹੋਏ ਨੇ ਸੀਵਰੇਜ ਦੀ ਸਮੱਸਿਆ ਨੂੰ ਲੈ ਕੇ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ?
ਬਲਵਿੰਦਰ ਸਿੰਘ ਜੀ।
ਅੱਜ ਤੁਸੀਂ ਇਕੱਠੇ ਹੋਏ ਹੋ, ਕੀ ਸਮੱਸਿਆ ਤੁਹਾਨੂੰ?
ਸਮੱਸਿਆ ਤੁਸੀਂ ਆਪ ਵੇਖ ਹੀ ਸਕਦੇ ਹੋ, ਇੱਥੇ ਤੁਸੀਂ ਵੀਡੀਓ ਪਾ ਕੇ ਬਣਾਈ ਲਈ ਹੈਗੀ। ਸਾਡੀ ਸੀਵਰੇਜ ਦੀ ਸਮੱਸਿਆ ਜ਼ਿਆਦਾ ਹੈ। ਕੱਲ ਮੀਂਹ ਤਾਂ ਆਇਆ ਸੀ, ਬਟ ਮੀਂਹ ਦਾ ਪਾਣੀ ਇੰਨਾ ਨਹੀਂ ਹੈਗਾ ਜਿੰਨਾ ਸੀਵਰੇਜ ਦਾ ਹੋਇਆ ਪਿਆ। ਲੋਕਾਂ ਨੂੰ ਲੰਘਣਾ ਕਰਨਾ ਬਹੁਤ ਜ਼ਿਆਦਾ ਹੱਦ ਤੱਕ ਪਰੇਸ਼ਾਨੀ ਆ ਰਹੀ ਹੈ। ਤੁਸੀਂ ਤੁਹਾਡੇ ਸਾਰਾ ਕੁਝ ਸਾਹਮਣੇ ਹੀ ਹੈ।
ਕਿੰਨੇ ਦਿਨਾਂ ਤੋਂ ਇਹ ਦਿੱਕਤ ਜੋ?
ਇਹ ਦਿੱਕਤ ਤਾਂ ਵੀਰੇ ਮੰਨ ਕੇ ਚੱਲੋ ਵੀ ਡੇਲੀ ਚੱਲਦੀ ਆ, 3-4 ਮਹੀਨਿਆਂ ਤੋਂ ਲਗਾਤਾਰ ਹੈਗੀ। ਕਿ ਅਸੀਂ ਮਾਲ ਰੋਡ ਤੇ ਇਸੇ ਸਮੱਸਿਆ ਕਰਕੇ ਧਰਨਾ ਵੀ ਲਾਇਆ ਸੀ, ਪ੍ਰਧਾਨ ਜੀ ਨੂੰ ਬੇਨਤੀ ਵੀ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕੋਈ ਗੱਲ ਨਹੀਂ, ਤੁਹਾਡਾ ਕੋਈ ਪੱਕਾ ਹੱਲ ਕਰਾਂਗੇ, ਬਟ ਕੋਈ ਪੱਕਾ ਹੱਲ ਹੋਇਆ ਨਹੀਂ।
ਮੁਲਾਜ਼ਮ ਆਉਂਦੇ ਹੋਣ?
ਮੁਲਾਜ਼ਮ ਆਉਂਦੇ ਆ ਵੀਰੇ, ਜ਼ਰੂਰ ਆਉਂਦੇ ਆ, ਬਟ ਉਹ ਜਿਵੇਂ ਕਹਿੰਦੇ ਨੇ ਫੋਰਮੈਲਿਟੀ ਪੂਰੀ ਕਰਕੇ ਜਾਂਦੇ। ਇੱਕ ਟਰਾਲੀ ਪਾਣੀ ਦੀ ਕੱਢ ਕੇ ਲੈ ਜਾਂਦੇ ਆ, ਉਹ ਕਹਿ ਦਿੰਦੇ ਆ ਜੀ ਓਕੇ ਆ, ਸਾਫ ਸਫਾਈ ਹੋ ਗਈ, ਓਕੇ, ਬਟ ਦੁਬਾਰਾ ਫਿਰ ਟਰਾਲੀ ਲਿਆਉਣ ਤੋਂ ਬਾਅਦ ਹੀ ਥੋੜਾ ਟਾਈਮ ਬਾਅਦ ਹੀ ਆਹ ਹਾਲ ਹੋ ਜਾਂਦਾ। ਹੁਣ ਸਾਨੂੰ ਮੰਨ ਕੇ ਚੱਲੋ ਵੀ ਨਹਾਉਣਾ ਕਰਨਾ ਵੀ ਮੁਸ਼ਕਲ ਹੈਗਾ, ਪਾਣੀ ਡੁੱਲਦਾ ਹੈਗਾ। ਅਸੀਂ ਆਪ ਬਚਤ ਕਰਦੇ ਵੀ ਪਾਣੀ ਨਾ ਡੁੱਲੇ। ਨਹਾਉਣਾ ਕਰਨਾ ਮੁਸ਼ਕਲ ਆ, ਸਾਰੇ ਕੰਮ ਕਰਨੇ ਮੁਸ਼ਕਲ ਆ ਸਾਨੂੰ ਇਸ ਚੱਕਰ ਕਰਕੇ। ਬਿਮਾਰੀਆਂ ਨੂੰ ਤਾਂ ਪੂਰੀ ਸਿੱਧਾ ਹੁਣ ਜਿਵੇਂ ਮੰਨ ਕੇ ਜਾਓ ਬਾਰਿਸ਼ ਦੇ ਮੌਸਮ ਹੈਗਾ, ਮੱਛਰ ਆਉਣਗੇ, ਪਾਣੀ ਗੰਦਾ ਪਾਣੀ ਖੜਾ ਹੈਗਾ, ਸਮੈਲ ਇੰਨੀ ਕੁ ਬੈਡ ਸਮੈਲ ਹੈਗੀ ਹੈ ਵੀ ਕੋਲ ਹੀ ਟੱਪਣਾ ਔਖਾ।
ਤੇ ਕੰਪਲੇਂਟ ਦਿੱਤੀ ਤੁਸੀਂ ਇਹਦੇ ਬਾਰੇ?
ਕੰਪਲੇਂਟ ਇੱਕ ਦੋ ਵਾਰੀ ਵੀਡੀਓ ਵੀ ਭੇਜੀ ਹੈ ਜੀ, ਪ੍ਰਧਾਨ ਜੀ ਨੂੰ ਵੀ ਭੇਜੀ ਹੈ, ਬਟ ਉਹਨਾਂ ਨੇ ਵੀਡੀਓ ਵੇਖੀ ਤੱਕ ਨਹੀਂ ਜੀ ਹਜੇ। ਠੀਕ ਹੈ ਜੀ। ਬਾਕੀ ਨਗਰ ਕੌਂਸਲ ਨੂੰ ਵੀ ਕੰਪਲੇਂਟ ਕੀਤੀ ਵੀ ਹੈਗੀ ਹੈ। ਸੁਣਵਾਈ ਤਾਂ ਕੁਛ ਹੈ ਨਹੀਂ ਗੀ ਸਾਡੀ। ਸੁਣਵਾਈ ਤਾਂ ਇੰਨੀ ਕੀ ਹੁੰਦੀ ਹੈ ਵੀ ਟਰਾਲੀ ਲਿਆਉਂਦੇ ਆ, ਟਰਾਲੀ ਕੱਢ ਕੇ ਖਾਲੀ ਕਰਕੇ ਕਹਿ ਦੇਣਗੇ ਜੀ ਓਕੇ ਆ। ਸਾਡਾ ਪੱਕਾ ਹੱਲ ਨਹੀਂ ਕੋਈ ਹੋ ਰਿਹਾ। 3-4 ਮਹੀਨਿਆਂ ਤੋਂ ਸਾਡੀ ਰਿਕੁਐਸਟ ਪ੍ਰਧਾਨ ਜੀ ਨੂੰ ਵੀ ਬਹੁਤ ਕੀਤੀਆਂ, ਅਦਰਵਾਈਜ਼ ਸਾਰਿਆਂ ਨੂੰ ਹੀ ਕਰਦੇ ਹਾਂ, ਪ੍ਰਸ਼ਾਸਨ ਨੂੰ ਪੂਰੇ ਨੂੰ ਕਰਦੇ ਹਾਂ ਵੀ ਸਾਡਾ ਕੋਈ ਪੱਕਾ ਹੱਲ ਕਰੋ, ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ ਇਸ ਚੱਕਰ ਕਰਕੇ।
ਠੀਕ।
ਸਮੱਸਿਆ ਬਹੁਤ ਚਿਰ ਦੀ ਆ ਰਹੀ ਹੈ ਜੀ, ਕੋਈ ਨਹੀਂ ਇੱਥੇ ਗੱਲ ਸੁਣਦਾ। ਪ੍ਰਧਾਨ ਨੂੰ ਵੀ ਬਥੇਰੀਆਂ ਕੰਪਲੇਨਾਂ ਕਰਕੇ ਥੱਕ ਗਏ। ਨਾ ਤਾਂ ਉਹ ਇੱਕ ਵਾਰ ਪ੍ਰਧਾਨ ਨੂੰ ਚਾਹੀਦਾ ਵੀ ਇੱਥੇ ਆ ਕੇ ਇੱਕ ਵਾਰ ਦੇਖ ਕੇ ਤਾਂ ਜਾਵੇ ਵੀ ਕੀ ਹਾਲ ਹੈ। ਇੱਥੇ ਕੋਈ ਆਉਂਦਾ ਵੀ ਨਹੀਂ ਨਗਰ ਨਿਗਮ ਦਾ ਕੋਈ ਦੇਖਣਾ। ਟਰਾਲੀ ਜੀ ਲੈ ਕੇ ਆ ਜਾਂਦੇ ਆ, ਉਹ ਲੈ ਕੇ ਇਹ ਜੇ ਮੋੜ ਤੱਕ ਜਾਂਦੀ ਆ, ਉਦੋਂ ਪਹਿਲਾਂ ਫੇਰ ਇੱਥੇ ਪਾਣੀ ਨਿਕਲਣ ਲੱਗ ਜਾਂਦਾ। ਇਹ ਸਾਰੇ ਗਲੀ 'ਚ ਦੇਖ ਲਓ ਵੀ ਇੱਥੇ ਕੋਈ ਉਹ ਮੇਨ ਗਲੀ ਹੈ ਇਹ।